ਸ਼ੀਤਲ ਦੀ ਕਰੀ ਇਹ ਗੱਲ ਵੀ ਦੇਖੋ ਨਾ ਤੁਸੀਂ, ਬੀਜੇਪੀ ਦੇ ਖਿਲਾਫ ਦੋ ਸਾਲ ਪਹਿਲੇ ਉਹ ਇਲੈਕਸ਼ਨ ਲੜਿਆ, ਲੋਕਾਂ ਨੇ ਬੀਜੇਪੀ ਨੂੰ ਨਕਾਰ ਕੇ ਉਹਨੂੰ ਜਿਤਾ ਦਿੱਤਾ। ਉਹ ਲ- ਕ- ਕ- ਤਲਾਕ ਅਹ, ਆਪਣੇ ਰਿਜ਼ਾਈਨ ਦੇ ਦਿੰਦਾ ਪਿਆ ਵੇ ਤੇ ਉਹਦਾ ਕੀ ਫਾਇਦਾ, ਬੈਨੀਫਿਟ ਕੀ ਹੋਇਆ ਸਾਨੂੰ?
ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਐਡਾ ਭਾਰਗੋ ਕੈਂਪ ਹੈ, ਠੀਕ ਹੈ, ਇਸ ਭਾਰਗੋ ਕੈਂਪ ਦੇ ਵਿੱਚ ਜਿੰਨੇ ਵੀ ਐਮ ਐਲ ਏ ਆਏ ਵੇ ਜਾਂ ਐਮ ਪੀ ਆਉਂਦੇ ਵੇ, ਕੋਈ ਸਵਾਰਦਾ?
ਕਿਹੜਾ ਐਮਐਲਏ ਬਣ ਕੇ ਜਾਵੇਗਾ ਬੀਜੇਪੀ ਤੋਂ ਸ਼ੀਤਲ ਅੰਗੁਰਾਲ?
ਮਹਿੰਦਰ ਜਿੱਤਣਾ ਜੀ।
ਪਹਿਲਾਂ ਆਮ ਪਾਰਟੀ 'ਚ, ਫਿਰ ਇਹ ਚਲੇ ਗਿਆ ਬੀਜੇਪੀ 'ਚ, ਜਿੱਦਾਂ ਰਿੰਕੂ ਵੱਲੋਂ ਕਹਿੰਦੇ ਨੇ। ਹੁਣ ਐਸੇ ਤਰ੍ਹਾਂ ਲੋਕਾਂ ਦਾ ਮਨ ਟੁੱਟ ਜਾਂਦਾ, ਫਿਰ ਅਗਲਾ ਕਹਿੰਦਾ ਅਸੀਂ ਇਹਨਾਂ ਨਾਲ ਜੁੜਨੇ ਆ, ਇਹ ਜੋੜ ਕੇ ਤੇ ਸਾਨੂੰ ਤੋੜ ਦਿੰਦੇ ਨੇ।
ਦੁਨੀਆ ਗਰਮੀ 'ਚ ਮਰਦੀ ਪਈ ਹੈ, ਤਿੰਨ ਤਿੰਨ ਪੰਜ ਪੰਜ ਘੰਟੇ ਕੈਂਟ ਲਾਉਂਦੇ ਵੇ, ਪਾਣੀ ਇੱਥੇ ਆ ਨਹੀਂ ਰਿਹਾ, ਗੰਦਾ ਪਾਣੀ ਪੀਂਦੇ ਪਏ ਅਸੀਂ। ਕਿਉਂ? ਕਿਸੇ ਨੂੰ ਕਿਸੇ ਨੂੰ ਕੱਖ ਨਹੀਂ ਪਤਾ, ਇਹ ਪਤਾ ਕਿ ਅਸੀਂ ਵੋਟਾਂ ਲੈਣੀਆਂ, ਚਲੇ ਜਾਣਾ।
ਬਾਕੀ ਸ਼ੀਤਲ ਅੰਗੁਰਾਲ ਦੀ ਤੁਸੀਂ ਗੱਲ ਹੀ ਨਾ ਕਰੋ, ਉਹ ਤਾਂ ਕਾਮਯਾਬ ਹੋਣਾ ਹੀ ਨਹੀਂ ਜੀ, ਬਸ।
ਕੀ ਲੱਗਦਾ ਹੈ ਕਿ ਅ, ਜਿਹੜੇ ਸ਼ੀਤਲ ਅੰਗੁਰਾਲ ਨੇ ਫਿਰ ਐਮਐਲਏ ਬਣਨਗੇ, ਵਿਧਾਨ ਸਭਾ 'ਚ ਜਾਣਗੇ?
ਨਹੀਂ।
ਨਹੀਂ ਬਣਨਗੇ। ਕੀ ਲੱਗਦਾ, ਦੋ ਸਾਲ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ ਉਹਨਾਂ ਦੀ?
ਕੁਛ ਵੀ ਨਹੀਂ ਕੀਤਾ ਇਹਨਾਂ ਨੇ।
ਇਹ ਤਾਂ mohinder bhagat ਜੀ।
mohinder bhagat ਜੀ। ਮਤਲਬ sheetal angural ਲੋਕਾਂ ਦੇ ਨਹੀਂ ਕੰਮ ਕੀਤਾ ਉਹਨਾਂ ਨੇ?
ਕੋਈ ਕੰਮ ਨਹੀਂ ਕੀਤਾ, ਨਾ ਹੀ ਆਇਆ ਇੱਥੇ।
ਹੁਣ ਯਾਨੀ ਕਿ ਐਤਕੀ ਲੋਕਾਂ ਦਾ ਮਨ ਹੈ ਕਿ mohinder bhagat ਨੂੰ ਜਿਤਾਉਣਾ, ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਦੇ ਟਾਈਮ ਵਿੱਚ ਵਿਚਰਦਾ।
sheetal angural ਬੀਜੇਪੀ ਤੋਂ ਇਲੈਕਸ਼ਨ ਲੜ ਰਹੇ ਨੇ, ਕੀ ਐਮਐਲਏ ਬਣਨਗੇ?
ਨਹੀਂ।
ਕੌਣ ਬਣੇਗਾ ਐਮਐਲਏ ਫਿਰ?
mohinder bhagat.
ਜਿਵੇਂ ਕਿ ਸਭ ਨੂੰ ਪਤਾ, jalandhar west ਦੇ ਅ, ਜਿਹੜੇ ਬਾਈ ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ ਤੇ ਉੱਥੇ ਹੀ ਅ, ਦੋ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਵੀ ਜਿਹੜੇ ਆ ਮੈਦਾਨ 'ਚ ਉਤਾਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਬੀਜੇਪੀ ਤੋਂ ਸ਼- ਅ, ਜਿਹੜੇ ਉਮੀਦਵਾਰ sheetal angural ਨੂੰ ਮੈਦਾਨ 'ਚ ਉਤਾਰਿਆ ਗਿਆ, ਦੂਜੇ ਪਾਸੇ ਅ, ਆਮ ਆਦਮੀ ਪਾਰਟੀ ਵੱਲੋਂ mohinder bhagat ਨੂੰ ਮੈਦਾਨ 'ਚ ਉਤਾਰਿਆ ਗਿਆ। ਅਸੀਂ ਅੱਜ ਪਹੁੰਚੇ ਹਾਂ jalandhar ਦੇ ਭਾਰਗੋ ਕੈਂਪ ਦੇ ਵਿੱਚ, jalandhar west ਦਾ ਏਰੀਆ ਹੈ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਤੋਂ ਜਾਣਦੇ ਹਾਂ ਲੋਕੀ ਲੋਕਾਂ ਵੱਲੋਂ ਕਿਸ ਨੂੰ ਅ, ਜਿਹੜਾ ਇਸ ਏਰੀਏ ਦਾ ਅ, jalandhar west ਤੋਂ ਐਮਐਲਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇਗਾ। ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਇੱਥੇ ਭਾਜੀ ਖੜੇ ਨੇ, ਗੱਲਬਾਤ ਕਰਦੇ ਹਾਂ। ਭਾਜੀ, ਗੱਲਬਾਤ ਅ, ਕਰਨ ਦੀ ਕੋਸ਼ਿਸ਼ ਕਰਦੇ ਹਾਂ ਭਾਜੀ ਨਾਲ। ਭਾਜੀ, ਬਾਈ ਇਲੈਕਸ਼ਨ ਆ ਗਏ ਨੇ jalandhar west ਤੋਂ, ਤੇ ਫਿਰ ਕੀ ਲੱਗਦਾ ਹੈ ਇਸ ਵਾਰ ਬੀਜੇਪੀ ਦੇ ਉਮੀਦਵਾਰ sheetal angural ਐਮਐਲਏ ਬਣਨਗੇ?
ਆਪਾਂ ਇਸ ਬਹਿਸ 'ਤੇ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਐਡਾ ਭਾਰਗੋ ਕੈਂਪ ਹੈ, ਠੀਕ ਹੈ, ਇਸ ਭਾਰਗੋ ਕੈਂਪ ਦੇ ਵਿੱਚ ਜਿੰਨੇ ਵੀ ਐਮ ਐਲ ਏ ਆਏ ਵੇ ਜਾਂ ਐਮ ਪੀ ਆਉਂਦੇ ਵੇ, ਕੋਈ ਸਵਾਰਦਾ?
ਹਾਂਜੀ,
ਦੁਨੀਆ ਗਰਮੀ 'ਚ ਮਰਦੀ ਪਈ ਹੈ, ਤਿੰਨ ਤਿੰਨ ਪੰਜ ਪੰਜ ਘੰਟੇ ਕੈਂਟ ਲਾਉਂਦੇ ਵੇ, ਪਾਣੀ ਇੱਥੇ ਆ ਨਹੀਂ ਰਿਹਾ, ਗੰਦਾ ਪਾਣੀ ਪੀਂਦੇ ਪਏ ਅਸੀਂ।
ਜੀ,
ਕਿਉਂ? ਕਿਸੇ ਨੂੰ ਕਿਸੇ ਨੂੰ ਕੱਖ ਨਹੀਂ ਪਤਾ, ਇਹ ਪਤਾ ਕਿ ਅਸੀਂ ਵੋਟਾਂ ਲੈਣੀਆਂ, ਚਲੇ ਜਾਣਾ। ਠੀਕ ਹੈ, ਹੁਣ ਸਾਡਾ ਐਮ ਪੀ ਜਿੱਤ ਕੇ ਚਲਾ ਗਿਆ, ਤੂੰ ਆਇਆ ਹੀ ਨਹੀਂ।
ਜੀ ਜੀ।
ਆਇਆ ਹੀ ਨਹੀਂ ਹੈਗਾ। ਦੇਖੋ, ਲੋਕਾਂ ਦਾ ਧੰਨਵਾਦ ਵੀ ਨਹੀਂ ਕਰਨਾ ਯਾਰ। ਦੇਖੋ, ਲੋਕਾਂ ਨੇ ਵੋਟਾਂ ਪਾਈਆਂ ਤੁਹਾਨੂੰ, ਲੋਕਾਂ ਦਾ ਦੇਖੋ ਤੁਸੀਂ ਸਤਿਕਾਰ ਤੇ ਕਰੋ ਆ ਕੇ, ਸਤਿਕਾਰ ਹੀ ਨਹੀਂ ਕਰਦੇ ਪਏ।
ਤੁਹਾਡੇ ਇੱਥੋਂ ਪਹਿਲੇ sheetal angural ਦੋ ਸਾਲ ਐਮ ਐਲ ਏ ਰਹੇ ਨੇ, ਉਹਨਾਂ ਨਾਲ ਤੁਸੀਂ ਇਸ ਬਾਰੇ ਚਰਚਾ ਕੀਤੀ, ਉਹਨਾਂ ਨਾਲ ਗੱਲ ਕੀਤੀ?
ਭਾਈ, ਹਰ ਬੰਦੇ ਨਾਲ ਕਰਨੇ ਆ, ਜਿਹੜਾ ਵੀ ਐਮ ਐਲ ਏ ਜਿੱਤ ਕੇ ਦੇਖ ਲਓ ਕੀ ਹਾਲ ਹੈ। ਕਬੀਰ ਮਹਾਰਾਜ ਦਾ ਜਨਮ ਦਿਨ ਹੈ ਤੁਸੀਂ ਦੱਸੋ ਇੱਥੇ ਕੋਈ ਸਫਾਈ ਮੈਨ ਹੈਗਾ?
ਜੀ, ਜੀ।
ਤੁਸੀਂ ਹਾਲ ਦੇਖੋ ਸਾਡੇ ਭਾਲੋ ਕੈਂਪ ਦਾ ਕੀ ਹੈ, ਕਿੱਥੇ ਗਏ ਪਏ ਜਿਹੜੇ ਪ੍ਰਧਾਨ ਪ੍ਰਧਾਨ ਪ੍ਰਧੂਨ ਬਣੇ, ਲੱਭਦੇ ਪਏ ਵੇ? ਇਹਨਾਂ ਨੂੰ ਇਹ ਦੱਸ ਦਿਓ ਵੀ ਇਹ ਕੰਮ ਕਰਨਾ ਹੈ ਇਹਨਾਂ, ਹਾਂਜੀ ਠੀਕ ਹੈ ਜੀ। ਆ ਕੇ ਦੇਖੋ ਤੇ ਕਿੰਨਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ, ਬੱਤੀ ਦਾ ਬੁਰਾ ਹਾਲ ਹੈ। ਭਾਜੀ, ਆਪਾਂ ਤਾਂ ਇਹ ਗੱਲ ਕਹਿੰਦੇ ਆ ਕਿ ਤੁਸੀਂ ਜਿੱਤ ਕੇ ਜਾਂਦੇ ਹੋ, ਤੁਸੀਂ ਇਹਦਾ ਹੱਲ ਕਰੋ। ਕੋਈ ਵੀ ਬੰਦਾ ਹੈ, ਹੁਣ ਐਮ ਪੀ ਸਾਹਿਬ ਨੂੰ ਨਹੀਂ ਸੀ ਪਤਾ, ਐਮ ਪੀ ਨੂੰ ਇਹ ਪਤਾ ਮੈਂ ਆਲੇ ਦੁਆਲੇ ਫਿਰਨਾ ਪਿਆ, ਮੈਂ ਕੈਂਪ ਭਾਰਗੋ ਕੈਂਪ ਦਾ ਨਹੀਂ ਉਹਨੂੰ ਯਾਦ। ਭਾਈ, ਬਹੁਤ ਗੜਿਆ ਇਲਾਕਾ ਹੈ, ਵੋਟ ਇੱਥੇ ਲੱਖ ਤੋਂ ਉੱਪਰ ਵੋਟ ਹੈ। ਕਹਿੰਦੇ ਹੀ ਆ ਨਾ ਆਪਾਂ ਵੋਟ ਚੋਰ ਨਹੀਂ ਹੈਗਾ। ਤਿਲਕ ਨਗਰ ਵਿੱਚ ਆਉਂਦਾ, ਮਾਡਰਨ ਹਾਊਸ ਆਉਂਦਾ, ਰਾਜ ਨਗਰ ਮੰਗੂ ਬਸਤੀ ਵਿੱਚ ਆਉਂਦੀ ਹੈ, ਤੇ ਪੁੱਛਦਾ ਹੀ ਨਹੀਂ ਕੋਈ ਕਿਸੇ ਨੂੰ। ਵੋਟਾਂ ਪਾਈਆਂ, ਤੂੰ ਕੌਣ ਤੇ ਮੈਂ ਕੌਣ। ਇਹ ਆ ਵੀ ਸਾਡੇ ਤੁਹਾਡੇ ਅੱਗੇ ਬੇਨਤੀ ਹੈ, ਇਹ ਸਾਡਾ ਮਸਲਾ ਹੱਲ ਕਰਵਾਓ, ਪਾਣੀ ਦਾ ਤੇ ਬੱਤੀ ਦਾ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਭਾਜੀ, ਅ, ਕੀ ਲੱਗਦਾ ਕਿ ਕਿਸ ਨੂੰ ਅ, ਕਿਹੜਾ ਐਮ ਐਲ ਏ ਬਣੇਗਾ?
ਜੋ ਬਿਆਨ ਉਹਨੇ ਦਿੱਤੇ ਨੇ, ਬਿਲਕੁਲ ਸਹੀ ਦਿੱਤੇ ਜੇ। ਬਾਕੀ sheetal angural ਦੀ ਤੁਸੀਂ ਗੱਲ ਹੀ ਨਾ ਕਰੋ, ਉਹ ਤਾਂ ਕਾਮਯਾਬ ਹੋਣਾ ਹੀ ਨਹੀਂ ਜੇ, ਬਸ।
ਮਤਲਬ ਦੋ ਸਾਲ ਰਹੇ ਆ ਕਿ ਇੱਕ ਵਾਰੀ ਵੀ ਨਹੀਂ ਉਹਨਾਂ ਨੇ ਚੱਕਰ ਲਾਇਆ ਭਾਰਗੋ ਕੈਂਪ ਦਾ?
ਵੀ ਚੱਕਰ, ਕੋਈ ਕਾਰੋਬਾਰ ਨਹੀਂ, ਕੋਈ ਕੁਛ ਨਹੀਂ ਆਇਆ ਵੀ ਅਸੀਂ ਬੰਦਾ ਕੋਈ ਸਹੀ ਹੋਇਆ ਉਹਨੂੰ ਵੋਟ ਪਾਣੀ ਹੈ, ਬਸ।
ਕੀ ਲੱਗਦਾ mohinder bhagat ਕੰਮ ਕਰਨਗੇ? ਆਮ
ਬਿਲਕੁਲ ਕਰੇਗਾ, ਅਸੀਂ ਕਰਾਣੇ ਵੀ ਉਹਦੇ ਕੋਲ ਕੰਮ ਬਥੇਰੇ, ਸਾਰੇ ਕੰਮ ਸਾਡੇ ਕਰਦਾ ਉਹ। ਕੋਈ ਕੰਮ ਐਦਾ ਨਹੀਂ, ਕੋਈ ਵੀ ਘਰ ਦਾ ਵੀ ਕੰਮ ਹੋਏ ਉਹ ਵੀ ਉਹਦੇ ਕੋਲੋਂ ਕਰਾਈ ਦੇਣੇ ਆਪਾਂ, ਸਾਰੇ ਕੰਮ ਕਰਦਾ ਉਹ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸੇ ਕੀ ਲੱਗਦਾ ਹੈ ਕਿ ਅ, ਜਿਹੜੇ sheetal angural ਨੇ ਫਿਰ ਐਮ ਐਲ ਏ ਬਣਨਗੇ, ਵਿਧਾਨ ਸਭਾ 'ਚ ਜਾਣਗੇ?
ਨਹੀਂ।
ਨਹੀਂ ਬਣਨਗੇ। ਕੀ ਲੱਗਦਾ ਦੋ ਸਾਲ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ ਉਹਨਾਂ ਦੀ?
ਕੁਛ ਵੀ ਨਹੀਂ ਕੀਤਾ ਇਹਨਾਂ ਨੇ।
ਕੁਝ ਵੀ ਨਹੀਂ ਕੀਤਾ। ਹੋਰ ਕਿਹੜੀ ਪਾਰਟੀ ਦਾ ਤੁਹਾਨੂੰ ਲੱਗਦਾ ਕਿ ਉਮੀਦਵਾਰ ਬਣ ਕੇ ਜਾਏਗਾ, ਕਾਂਗਰਸ, ਆਮ ਆਦਮੀ ਪਾਰਟੀ ਜਾਂ ਅਕਾਲੀ ਦਲ?
ਕੁਛ। ਆਮ ਆਦਮੀ ਪਾਰਟੀ ਆਏ ਤਾਂ ਵਧੀਆ।
ਅੱਛਾ, ਆਮ ਆਦਮੀ ਪਾਰਟੀ ਦਾ ਆਵੇ।
ਹਾਂ, ਉਹ ਵਧੀਆ।
ਮ- ਮਤਲਬ mohinder bhagat ਆਉਂਦੇ ਨੇ, ਗੱਲਬਾਤ ਕਰਦੇ ਨੇ ਤੁਹਾਡੇ ਨਾਲ?
ਬਿਲਕੁਲ।
ਕੰਮ ਵੀ ਕਰਾਉਂਦੇ ਨੇ ਤੁਹਾਡਾ?
ਬੰਦਾ ਸਹੀ ਹੈ ਬਿਲਕੁਲ, ਹਰ ਵੇਲੇ ਕੰਮ ਆਉਣ ਵਾਲਾ ਬੰਦਾ। ਹਾਂਜੀ।
ਮਤਲਬ sheetal angural ਦੋ ਸਾਲਾਂ 'ਚ ਇੱਕ ਵਾਰੀ ਵੀ ਭਾਰਗੋ ਕੈਂਪ 'ਚ ਨਹੀਂ ਆਏ?
ਨਹੀਂ, ਨਹੀਂ ਲਾਇਆ ਚੱਕਰ ਉਹਨਾਂ।
ਗੱਲਬਾਤ ਕਰਨ ਦੀ ਹੋਰ ਵੀ ਕੋਸ਼ਿਸ਼ ਕਰਦੇ ਆ ਲੋਕਾਂ ਦੇ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਅ, ਲੋਕ ਮੌਜੂਦ ਨੇ, ਇੱਥੇ ਨਾਈ ਦੀ ਜੋ ਕਟਿੰਗ ਦੀ ਦੁਕਾਨ ਆ, ਗੱਲਬਾਤ ਕਰਾਂਗੇ। ਅ, ਭਾਜੀ, ਕੀ ਲੱਗਦਾ ਬਾਈ ਇਲੈਕਸ਼ਨ ਆ ਗਏ ਨੇ, ਕਿਸ ਨੂੰ ਕਿਹੜਾ ਐਮਐਲਏ ਬਣ ਕੇ ਜਾਵੇਗਾ ਬੀਜੇਪੀ ਤੋਂ sheetal angural?
ਮਹਿੰਦਰ ਜਿੱਤਣਾ ਜੀ। ਹਾਂਜੀ।
ਔਰ ਕੰਮ ਕਰਵਾਏ ਨੇ, ਲੋਕਾਂ ਦੇ ਵਿੱਚ ਆਉਂਦੇ ਨੇ?
ਹਾਂਜੀ।
sheetal angural ਦੋ ਸਾਲਾਂ 'ਚ ਇੱਕ ਵਾਰੀ ਵੀ ਨਹੀਂ ਆਏ ਲੋਕਾਂ 'ਚ।
ਉਹ ਆਉਂਦੇ ਕਦੀ ਕਿਤੇ ਆਉਂਦੇ ਆ।
ਜੋ ਲੋਕਾਂ ਦੀ ਸਮੱਸਿਆ, ਉਹਨਾਂ ਨੇ ਕਿਹਾ ਮੈਂ ਲੋਕਾਂ ਦੀ ਹੱਲ ਕੀਤੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਹੱਲ ਕੀਤੀ ਹੈ?
ਇੱਧਰ ਕੋਈ ਆਇਆ ਹੀ ਨਹੀਂ ਤੇ ਹੱਲ ਕਿੱਦਾਂ ਹੋਣਾ?
ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਲੱਗਦਾ ਬਾਈ ਕਿਹਨੂੰ ਬਣਾ ਕੇ ਭੇਜੋਗੇ? sheetal angural?
ਇਹ ਤਾਂ mohinder bhagat ਜੀ।
mohinder bhagat ਜੀ।
ਹਾਂਜੀ।
ਮਤਲਬ sheetal angural ਲੋਕਾਂ ਦੇ ਨਹੀਂ ਕੰਮ ਕੀਤਾ ਉਹਨਾਂ ਨੇ?
ਕੋਈ ਕੰਮ ਨਹੀਂ ਕੀਤਾ, ਨਾ ਹੀ ਆਇਆ ਇੱਥੇ।
ਠੀਕ। ਅ, ਕੀ ਲੱਗਦਾ ਸਰ, ਕ- ਕੌਣ? ਬੀਜੇਪੀ ਤੋਂ sheetal angural ਨੇ, ਬਟ ਉਸ ਤੋਂ ਇਲਾਵਾ ਤਿੰਨ ਪਾਰਟੀਆਂ ਹੋਰ ਨੇ, ਕਿਹਨੂੰ ਬਣਾਓਗੇ?
ਉਹ ਠੀਕ ਆ, ਬੀਜੇਪੀ ਵੱਲੋਂ ਯਾਨੀ ਕਿ ਇਲੈਕਸ਼ਨ ਅੱਗੇ ਜਿੱਤਿਆ ਉਹ ਆਮ ਪਾਰਟੀ ਵੱਲੋਂ ਵੀ।
ਜੀ।
ਚਲੋ ਹੁਣ ਬੀਜੇਪੀ ਦੇ ਵਿੱਚ ਆ ਗਿਆ। ਬਾਕੀ ਜਿਹੜੀ ਲੋਕਾਂ ਦਾ ਰੁਝਾਨ ਵੀ ਹੈ ਨਾ ਵੀ ਉਹ ਅਗਲੇ ਕਹਿੰਦੇ ਨੇ ਕਿ ਇਹ ਤੇ ਪਾਰਟੀਆਂ ਬਦਲੀ ਜਾਂਦੇ ਨੇ।
ਜੀ।
ਠੀਕ ਹੈ ਕਿ ਨਹੀਂ? ਪਹਿਲਾਂ ਆਮ ਪਾਰਟੀ 'ਚ, ਫਿਰ ਇਹ ਚਲੇ ਗਿਆ ਬੀਜੇਪੀ 'ਚ, ਜਿੱਦਾਂ ਰਿੰਕੂ ਵੱਲੋਂ ਕਹਿੰਦੇ ਨੇ।
ਹਾਂਜੀ।
ਹੁਣ ਐਸੇ ਤਰ੍ਹਾਂ ਲੋਕਾਂ ਦਾ ਮਨ ਟੁੱਟ ਜਾਂਦਾ ਫਿਰ।
ਜੀ।
ਅਗਲਾ ਕਹਿੰਦਾ ਅਸੀਂ ਇਹਨਾਂ ਨਾਲ ਜੁੜਨੇ ਆ, ਇਹ ਜੋੜ ਕੇ ਤੇ ਸਾਨੂੰ ਤੋੜ ਦਿੰਦੇ ਨੇ। ਹੁਣ ਯਾਨੀ ਕਿ ਐਤਕੀ ਲੋਕਾਂ ਦਾ ਮਨ ਹੈ ਕਿ mohinder bhagat ਨੂੰ ਜਿਤਾਉਣਾ, ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਦੇ ਟਾਈਮ ਵਿੱਚ ਵਿਚਰਦਾ।
mohinder bhagat ਵੀ ਤੇ ਬੀਜੇਪੀ ਛੱਡ ਆਮ ਆਮ ਆਦਮੀ ਪਾਰਟੀ ਚ ਆਏ।
ਆ ਗਿਆ, ਠੀਕ ਆ, ਉਹ ਮੰਨ ਲਿਆ ਸੀ ਵੀ ਬੀਜੇਪੀ ਨੂੰ ਛੱਡ ਕੇ ਆ ਗਿਆ। ਕਹਿਣ ਦਾ ਮਤਲਬ ਅੱਗੋਂ ਨਹੀਂ ਉਹ ਬਦਲ ਰਿਹਾ।
ਜੀ।
ਇਹ ਤਾਂ ਪਹਿਲਾਂ ਆਮ ਜੀ, ਫਿਰ ਬੀਜੇਪੀ ਦੇ, ਫਿਰ ਇਹਨੇ ਪਿੱਛੇ ਬੈਕ ਮਾਰੀ ਆ ਅੰਗੁਰਾਲ ਨੇ, ਬਈ ਮੈਂ ਜੀ ਆਉਣਾ ਇਹਦੇ ਵਿੱਚ ਹੀ ਆਮ ਜੀ।
ਹਾਂਜੀ ਹਾਂਜੀ।
ਕਹਿਣ ਦਾ ਮਤਲਬ ਕਿ ਵੀ ਜੇ ਤੁਸੀਂ ਪਤਾ ਵੀ ਅਸੀਂ ਹਾਰ ਜਿੱਤ ਤੇ ਬਣੀ ਆ, ਫਿਰ ਆਪਣਾ ਮੈਦਾਨ ਨਹੀਂ ਛੱਡਣਾ ਚਾਹੀਦਾ ਬੰਦੇ ਨੂੰ, ਠੀਕ ਹੈ ਕਿ ਨਹੀਂ? ਹਾਰ ਜਿੱਤ ਤੇ ਬਣੀ ਆ ਦੁਨੀਆ, ਇੱਕ ਨੇ ਹਾਰਨਾ, ਇੱਕ ਨੇ ਜਿੱਤਣਾ, ਤੇ ਆਪਣਾ ਮੈਦਾਨ।
ਤੁਹਾਨੂੰ ਲੱਗਦਾ ਹੈ ਆ- ਆਮ ਆਦਮੀ ਪਾਰਟੀ ਸਰਕਾਰ ਨੇ ਦੋ ਸਾਲ ਜਿਹੜੇ ਹੋਏ ਆ, ਉਹਨਾਂ 'ਚ ਕੰਮ ਕੀਤਾ ਉਹਨਾਂ ਨੇ, ਆਮ ਆਦਮੀ ਪਾਰਟੀ ਸਰਕਾਰ ਨੇ?
ਦੇਖੋ, ਆਮ ਪਾਰਟੀ ਨੇ ਕੰਮ ਕੀਤੇ ਵੀ ਨੇ, ਇਹਦੇ ਵਿੱਚ ਕੋਈ ਗੱਲ ਨਹੀਂ। ਸੜਕਾਂ ਵੀ ਮੈਂ ਅਸੀਂ ਦੇਖ ਰਹੇ ਹਾਂ ਬਣ ਰਹੀਆਂ, ਜਿਹੜੇ ਕੋਈ ਉੱਦਾਂ ਵੀ ਆ ਕਲੀਨਿਕ ਵੀ ਖੋਲ੍ਹੇ ਆ, ਹੋਰ ਵੀ ਕੰਮ ਕਰ ਵੀ ਰਹੇ ਨੇ। ਬਾਕੀ ਮਾੜੇ ਮੋਟੇ ਤੁਹਾਨੂੰ ਪਤਾ ਵੀ ਰਹਿ ਵੀ ਜਾਂਦੇ ਨੇ, ਕੋਈ ਸੌ ਵਿੱਚੋਂ ਪੰਜਾਹ ਪਰਸੈਂਟ ਵੀ ਹੋ ਜਾਣ ਤੇ ਕੰਮ ਤੇ ਹੁੰਦੇ ਹੀ ਪਏ ਨੇ। ਹੁਣ ਸੌ ਪਰਸੈਂਟ ਤੇ ਹੋਣਾ ਨਹੀਂ ਕੰਮ, ਕਿਉਂਕਿ ਕੋਈ ਕੁਝ ਕੰਮ ਇੱਦਾਂ ਦੇ ਹੁੰਦੇ ਨੇ ਕਿ ਲੇਟ ਹੁੰਦੇ ਨੇ, ਤੇ ਬਾਕੀ ਠੀਕ।
ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਵੀ ਲੋਕ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਕਲ ਜੀ, ਕੀ ਲੱਗਦਾ, ਬਾਈ ਇਲੈਕਸ਼ਨ ਆ ਗਏ ਨੇ, sheetal angural ਬੀਜੇਪੀ ਤੋਂ ਇਲੈਕਸ਼ਨ ਲੜ ਰਹੇ ਨੇ, ਕੀ ਐਮਐਲਏ ਬਣਨਗੇ?
ਨਹੀਂ।
ਕੌਣ ਬਣੇਗਾ ਐਮਐਲਏ ਫਿਰ?
mohinder bhagat.
mohinder bhagat ਲੋਕਾਂ 'ਚ ਵਿਚਰਦੇ ਨੇ ਆ ਕੇ?
ਵਿਚਰਦੇ ਨੇ, ਹਰ ਦੁੱਖ ਸੁੱਖ ਦੇ ਵਿੱਚ ਵਿਚਰਦੇ ਨੇ ਔਰ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਨੇ ਇੱਥੋਂ ਦੇ ਕਈ ਬਿਮਾਰ ਲੋਕਾਂ ਦੇ ਇਲਾਜ ਕਰਵਾਏ ਨੇ।
ਕਿਸੇ ਦੀ ਮ੍ਰਿਤੂ ਹੋਣ 'ਤੇ ਉਸ ਦੇ ਸੰਸਕਾਰ 'ਤੇ ਪਹੁੰਚ ਕੇ ਕੋਲੋਂ ਪੈਸੇ ਦੇ ਦੇਣੇ ਸੰਸਕਾਰ ਦੇ, ਕਾਫੀ ਜ਼ਿਆਦਾ ਉਹਨੇ ਲੋਕਾਂ ਦੇ ਵਿੱਚ ਵਿਚਰੇ ਨੇ। ਸ਼ੀਤਲ ਦੀ ਕਰੀ ਇਹ ਗੱਲ ਵੀ ਦੇਖੋ ਨਾ ਤੁਸੀਂ, ਬੀਜੇਪੀ ਦੇ ਖਿਲਾਫ ਦੋ ਸਾਲ ਪਹਿਲੇ ਉਹ ਇਲੈਕਸ਼ਨ ਲੜਿਆ, ਲੋਕਾਂ ਨੇ ਬੀਜੇਪੀ ਨੂੰ ਨਕਾਰ ਕੇ ਉਹਨੂੰ ਜਿਤਾ ਦਿੱਤਾ। ਉਹ ਲ- ਕ- ਕ- ਤਲਾਕ ਅ, ਆਪਣੇ ਰਿਜ਼ਾਈਨ ਦੇ ਦਿੰਦਾ ਪਿਆ ਵੇ ਤੇ ਉਹਦਾ ਕੀ ਫਾਇਦਾ, ਬੈਨੀਫਿਟ ਕੀ ਹੋਇਆ ਸਾਨੂੰ? ਨਵੇਂ ਖਰਚੇ 'ਚ ਪਾ ਦਿੱਤਾ ਪਬਲਿਕ ਨੂੰ, ਨਵੀਂ ਬਾਦਰੇਸ਼ਨ 'ਚ ਪਾ ਦਿੱਤਾ ਵੇ। ਇਹਦੇ ਨਾਲ ਉਹ ਫਿਰ ਆਪਾਂ ਨੂੰ ਉਸੇ ਇਹ ਪਾਰਟੀ ਦੇ ਹੀ ਕੈਂਡੀਡੇਟ ਨੂੰ ਜਿਤਾਵਾਂਗੇ, ਕਿਤੇ ਤੇ ਪਹਿਲੇ ਵਿਸ਼ਵਾਸ ਕੀਤਾ।
ਪਰ sheetal angural ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਇਸ ਕਰਕੇ ਮੈਨੂੰ ਪਾਰਟੀ ਛੱਡਣੀ ਪਈ।
ਨਹੀਂ, ਪਾਰਟੀ ਛੱਡਣੀ ਪਈ ਉਸ ਨੂੰ ਤੇ ਕੀ ਦੋ ਸਾਲ ਹੋ ਰਿਹਾ ਵੇ ਇਹ ਐਮ ਐਲ ਏ, ਦੋ ਸਾਲ ਦੇ ਵਿੱਚ ਇਸ ਏਰੀਏ ਦੇ ਵਿੱਚ ਗੰਦਾ ਪਾਣੀ, ਸੀਵਰੇਜ ਦਾ ਪਾਣੀ ਗਲੀਆਂ 'ਚ ਰੁਕਿਆ ਹੋਇਆ, ਕੋਈ ਸਾਫ਼ ਸਫਾਈ ਨਹੀਂ, ਇੱਕ ਵਾਰੀ ਨਹੀਂ ਆਣ ਕੇ ਉਹਨੇ ਸਾਫ਼ ਕਰਵਾਇਆ। ਉਸ ਤੋਂ ਪਹਿਲੇ ਸਾਲ ਇਹ ਰਿੰਕੂ ਰਿਹਾ ਵੇ ਐਮ ਐਲ ਏ, ਸਾਲ ਡੇਢ ਸਾਲ ਕੇ ਪਾਰਲੀਮੈਂਟ ਮੈਂਬਰ ਰਿਹਾ, ਉਹਨੇ ਇੱਕ ਵਾਰੀ ਗੰਦੀ ਪਾਣੀ ਦੀ ਸਮੱਸਿਆ ਹੱਲ ਨਹੀਂ ਕੀਤੀ ਵੀ। ਕੀ ਆਪਾਂ ਨੂੰ ਇਹਨਾਂ ਲੋਕਾਂ ਦੇ ਇਤਬਾਰ ਕਰੀਏ? ਵੀ ਦੇਖੋ ਨਾ, ਆਪਾਂ ਨੂੰ ਇੱਥੇ ਦੇ ਵਿੱਚ ਲੋਕੀ ਰਹਿਣ ਵਾਲੇ ਆ, ਇੱਥੇ ਦੀਆਂ ਸਮੱਸਿਆ ਨੇ। ਫਿਰ ਇੱਕ ਸਭ ਤੋਂ ਵੱਡਾ ਕਿਹੜਾ ਪੁਆਇੰਟ ਇਹਨਾਂ ਦਾ, ਇਹਨਾਂ ਦੇ ਕੋਲ ਕਿਹੜਾ ਬੰਦਾ ਜਾ ਕੇ ਇਹਨਾਂ ਨੂੰ ਕੰਮ ਵੱਲ ਨੂੰ ਕਹਿੰਦਾ ਸੀ ਕਿ ਭਾਰਗੋ ਕੈਂਪ ਦੀ ਇਹ ਸਮੱਸਿਆ, ਇਹ ਕਹਿੰਦੇ ਹਨ ਸਾਨੂੰ ਤਾਂ ਕੈਂਪ ਵਾਲਿਆਂ ਵੋਟ ਹੀ ਨਹੀਂ ਪਾਈ। ਦੇਖੋ ਨਾ ਕਿੱਡੀ ਵੱਡੀ ਹੈ ਗ- ਗੱਲ ਵੇ। ਮੰਨ ਲਓ ਨਹੀਂ ਪਾਈ ਵੋਟ, ਤੁਸੀਂ ਕੰਮ ਕਰੋ, ਅਸੀਂ ਅਗਲੀ ਵਾਰੀ ਤੁਹਾਨੂੰ ਜ਼ਿਆਦਾ ਵੋਟਾਂ। ਇਸ ਲਈ ਇਹਦਾ ਮਤਲਬ ਕਿ ਤੁਸੀਂ ਸਾਡੇ ਨਾਲ ਨਫ਼ਰਤ ਕਰਦੇ ਹੋ, ਸਾਡੇ ਕੋਲ ਉਮੀਦ ਕੀ ਕਰਦੇ ਹੋ? ਇਸ ਲਈ ਇਹ ਉਹਨਾਂ ਦਾ ਜਿੱਤਣਾ ਨਾਮੁਮਕਿਨ ਹੈ। ਕਦੀ ਵੀ ਇੱਥੋਂ sheetal angural ਜਾਂ ਰਿੰਕੂ ਕੋਈ ਵੀ ਆਈ ਹੈ, ਨਹੀਂ ਕੋਈ ਜਿੱਤੇਗਾ। ਨਹੀਂ, ਨਹੀਂ।
ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਭਾਜੀ, ਕੌਣ ਲੱਗਦਾ ਬਾਈ ਇਲੈਕਸ਼ਨ ਆ ਗਏ ਨੇ, ਲੱਗਦਾ ਹੈ ਕਿ sheetal angural ਐਮਐਲਏ ਬਣ ਕੇ ਜਾਣਗੇ ਵਿਧਾਨ ਸਭਾ 'ਚ?
ਨਹੀਂ, ਅਸੀਂ ਕਿਸੇ ਦੇ ਲਈ ਹਾਂ ਨਾ ਤੇ ਕਰ ਨਹੀਂ ਸਕਦੇ ਹੈਗੇ। sheetal angural ਜ਼ਰੂਰੀ ਹੁੰਦਾ ਹੀ ਨਾਂ ਲੈਣਾ?
ਨਹੀਂ, ਕਹਿਣ ਦਾ ਮਕਸਦ ਦੋ ਸਾਲ ਐਮਐਲਏ ਰਹੇ ਨੇ, ਕੰਮ ਕੀਤਾ ਉਹਨਾਂ ਨੇ ਕੋਈ ਇਸ ਏਰੀਆ ਦੇ ਵਿੱਚ?
ਨਹੀਂ, ਦੋ ਸਾਲ ਦੇ ਉਹ- ਉਹ- ਉਸ ਏਰੀਏ ਦੇ ਵਿੱਚ, ਇਸ ਏਰੀਏ ਦੇ ਅਸੀਂ ਕੁਛ ਕਹਿ ਨਹੀਂ ਸਕਦੇ ਫਿਲਹਾਲ ਜੀ, ਕਿ ਉਹਦੇ ਬਾਰੇ ਗੱਲ ਕਰਨੀ, ਟਿੱਪਣੀ ਕਰਨੀ ਹੈ ਕਲੀਅਰ ਨਹੀਂ ਕੀਤੀ ਜਾ ਸਕਦੀ ਟਿੱਪਣੀ ਕੋਈ। ਵ- ਵੋਟਾਂ ਦੇ ਦਿਨ ਰਹੇ ਨਾ, ਠੀਕ ਹੈ ਨਾ ਜੀ। ਬਾਕੀ ਉਹ ਤੁਹਾਨੂੰ ਸੀਨੀਅਰ ਬੰਦਿਆਂ ਨੇ ਦੱਸ ਦਿੱਤਾ ਜੀ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅ, ਲੋਕਾਂ ਦੇ ਨਾਲ। ਇੱਥੇ ਅੰਕਲ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਕਲ ਜੀ, ਕੀ ਲੱਗਦਾ ਬਾਈ ਇਲੈਕਸ਼ਨ ਆ ਗਏ ਨੇ, ਸ਼ਿਸ਼- ਅ, sheetal angural ਐਮਐਲਏ ਬਣ ਕੇ ਜਾਣਗੇ ਦੁਬਾਰਾ?
ਮੁਸ਼ਕਲ ਹੀ ਹੈ ਜੀ।
ਅੱਛਾ ਜੀ, ਕੌਣ ਬਣੇਗਾ? ਆਮ ਆਦਮੀ ਪਾਰਟੀ, ਕਾਂਗਰਸ ਜਾਂ ਅਕਾਲੀ ਦਲ, ਇਹਨਾਂ ਦਾ ਕੋਈ ਉਮੀਦਵਾਰ ਬਣੇਗਾ ਐਮਐਲਏ?
ਇਹਦੇ ਇਸ ਟਾਈਮ ਤੇ ਇਹੋ ਹੀ ਬਣਨਗੇ ਜੀ, ਝਾੜੂ ਵਾਲੇ ਜਿਹੜੇ mahinder bhagat.
ਅੱਛਾ ਜੀ, mohinder bhagat ਆਂਦੇ ਲੋਕਾਂ ਦੇ ਵਿੱਚ ਵਿਚਰਦੇ ਆ?
ਹਾਂਜੀ ਹਾਂਜੀ।
sheetal angural ਦੋ ਸਾਲਾਂ ਦੇ ਵਿੱਚ ਕਦੇ ਵੀ ਨਹੀਂ ਆਏ ਭਾਰਗੋ ਕੈਂਪ 'ਚ।
ਉਹਨਾਂ ਨੇ ਕਿਹਾ ਹੈਗਾ ਵੀ ਇਹ ਭਾਰਗੋ ਕੈਂਪ ਵਾਲੇ ਮੈਨੂੰ ਵੋਟ ਹੀ ਨਹੀਂ ਪਾਈ।
ਅੱਛਾ ਜੀ,
ਜਦੋਂ ਜਿੱਤੇ ਸੀਗੇ ਨਾ, ਉਸ ਤੋਂ ਬਾਅਦ ਉਹਨਾਂ ਪਹਿਲਾਂ ਕਿਹਾ ਸੀ ਮੈਨੂੰ ਭਾਰਗੋ ਕੈਂਪ ਵਾਲਿਆਂ ਨੇ ਨਹੀਂ ਵੋਟ ਪਾਈ।
ਠੀਕ।
ਮਤਲਬ ਭਾਰਗੋ ਕੈਂਪ ਵਾਲਿਆਂ ਨੇ ਵੋਟ ਨਹੀਂ ਪਾਈ, ਇਸ ਕਰਕੇ ਉਹ ਲੋਕਾਂ ਦਾ ਅ, ਭਾਰਗੋ ਕੈਂਪ ਦਾ ਕੰਮ ਨਹੀਂ ਕਰਾਉਂਦੇ।
ਨਹੀਂ ਕਰਾਉਂਦੇ ਪਏ।
ਇਹ ਜਿਵੇਂ ਕਿ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਲੋਕਾਂ ਦਾ ਕਹਿਣਾ ਇਹੀ ਹੈ ਕਿ ਜਿਹੜੇ ਅ, mahinder bhagat, ਜਿਹੜੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ, ਲੋਕਾਂ ਦਾ ਕਹਿਣਾ ਇਹੀ ਹੈ ਕਿ ਜਿਹੜੇ sheetal angural ਨੇ ਦੋ ਸਾਲ ਐਮਐਲਏ ਰਹੇ ਨੇ, ਪਰ ਲੋਕਾਂ ਦੇ ਵਿੱਚ ਜਿਹੜਾ ਕਿ ਬਿਲਕੁਲ ਨਹੀਂ ਵਿਚਰੇ ਔਰ ਸ਼ੀਤਲ ਅ, ਜਿਹੜੇ ਲੋਕਾਂ ਦੇ ਵਿੱਚ ਬਿਲਕੁਲ ਨਹੀਂ ਵਿਚਰੇ। ਔਰ ਜਦੋਂ ਲੋਕ ਉਹਨਾਂ ਨਾਲ ਜਾਂਦੇ ਨੇ, ਗੱਲਬਾਤ ਕਰਦੇ ਨੇ ਔਰ ਉਹ ਕਹਿੰਦੇ ਨੇ ਕਿ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ ਜਿਹੜਾ ਅਸੀਂ ਤੁਹਾਡਾ ਕੰਮ ਕਰਾਈਏ। ਲੋਕਾਂ ਦਾ ਰੁਝਾਨ ਜਿਹੜਾ ਜ਼ਿਆਦਾ ਆਮ ਆਦਮੀ ਪਾਰਟੀ ਵੱਲ ਲੱਗਦਾ ਹੋਇਆ ਨਜ਼ਰ ਆ ਰਿਹਾ। jalandhar ਤੋਂ ਕੈਮਰਾਮੈਨ ਸ਼ੰਮੀ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.